ਕਹਿੰਦੇ ਲੱਗਦਾ ਮੀਂਹ ਦੀ ਬਾਰੀ ਆ ਗਈ। ਆ ਮੌਸਮ ਵੱਲ ਦੇਖੋ, ਕਾਲੀ ਘਟਾ ਜਿਹੀ ਛਾ ਗਈ, ਕਾਲੀ ਘਟਾ ਜਿਹੀ ਛਾ ਗਈ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਸਾਥੀਓ, ਝਟਕੇ ਜੇ ਜਦੋਂ ਮਹਿਸੂਸ ਹੋਣ ਲੱਗ ਪੈਣ ਹੱਦ ਤੋਂ ਵੱਧ, ਤਾਂ ਉੱਤੇ ਤਾਂ ਸਮਝ ਲਿਆ ਕਰੋ ਤੁਸੀਂ ਨਵੇਂ ਸ਼ਹਿਰ ਦੇ ਅੰਦਰ ਹੋ। ਬੜੀ ਵਾਰ ਅਸੀਂ ਇਹ ਕਹਿ ਚੁੱਕੇ ਹਾਂ। ਤੇ ਮੌਸਮ ਜਿਹੜਾ ਆ, ਯਕਦਮ ਹੀ ਹਨੇਰੀ, ਕਾਲੀ ਘਟਾ, ਤੂਫਾਨ ਜਿਹਾ, ਮਿੱਟੀ ਬਹੁਤ ਉਡਣ ਲੱਗ ਪਈ, ਝੱਖੜ ਜਿਹਾ ਉੱਡਣ ਲੱਗ ਪਿਆ। ਔਰ ਮੌਸਮ ਆਹ ਦੇਖੋ, ਜਿਹੜੀਆਂ ਆਹ ਕਿਵੇਂ ਹਵਾ ਵਿੱਚ ਉੱਡਦੀਆਂ ਪਈਆਂ ਜਿਹੜੀਆਂ ਆ। ਪਿੱਛੇ ਲਾਈ, ਸਾਈਡ ਤੇ ਲਾਈ, ਐਂਬੂਲੈਂਸ ਤਾਂ ਨਹੀਂ?
ਨਹੀਂ, ਪਰਲੀ ਸਾਈਡ ਵਾਲੀ ਸਾਈਡ ਤੇ
ਜੇ ਐਂਬੂਲੈਂਸ ਆ ਫੇਰ ਲੰਘਾ ਦੇ, ਜੇ ਐਂਬੂਲੈਂਸ ਨਹੀਂ ਆ, ਕੋਈ ਲੀਡਰ ਹਾਰਨ ਮਾਰਦਾ ਫੇਰ ਗੱਡੀ ਪਿੱਛੇ ਲਾ ਦੇ, ਉਹਦੀ ਆਪਣੀ ਗੱਲ ਨੂੰ। ਤਾਂ ਸਾਥੀਓ, ਮੌਸਮ ਦੇਖੋ ਸੁਹਾਨਾ ਜਿਹਾ ਹੋਇਆ, ਪਰ ਨਾਲ ਦੀ ਨਾਲ ਲਿਫਟਿੰਗ ਹਲੇ ਪ੍ਰੋਪਰ ਨਹੀਂ ਹੋਈ, ਉਹਦੇ ਕਰਕੇ ਡਰ ਵੀ ਲੱਗਦਾ। ਅਸੀਂ ਇਸ ਸਮੇਂ Nawanshahr ਮੁੱਖ ਮਾਰਗ ਤੇ ਆ ਜੀ, ਬੰਗਾ ਰੋਡ ਵਾਲੀ ਸਾਈਡ ਤੋਂ। ਇੱਕ ਵਾਰੀ ਥੋੜਾ ਜਿਹਾ ਆਪਾਂ ਨਹਿਰੂ ਗੇਟ ਵਾਲੇ ਕੰਨੀਓਂ ਘੁੰਮ ਕੇ ਆਵਾਂਗੇ। ਤੇ ਆ ਰੋਂਗ ਸਾਈਡ ਤਾਂ ਮਰਜ਼ੀ ਆ ਮਿੱਤਰਾਂ ਦੀ, ਹੁਣ ਕਿਹੜਾ ਰੋਕੂਗਾ? ਦੇਖੋ ਸਾਨੂੰ ਕੀ ਡਾਇਰੈਕਸ਼ਨ ਹੈ, ਇੱਥੇ ਟੋਏ ਤੇ ਰੁਕਣਾ ਜੀ। ਓਹੋ, ਟੋਏ ਤੇ ਰੱਖਣ ਰੁਕਣਾ ਵੀਰੇ, ਜਿੱਥੇ ਟੋਇਆ ਮਤਲਬ ਇਹ ਪ੍ਰਸ਼ਾਸਨ ਨੂੰ ਇੰਡੀਕੇਸ਼ਨ ਹੈ ਗੱਡੀ ਰੋਕ ਲਓ, ਗੱਡੀ ਅੱਗੇ ਲੈ ਕੇ ਜਾਣੀ। ਦੇਖੋ ਜੀ, ਆ ਭੈਣ ਜੀ ਬਹੁਤ ਮਿਹਨਤ ਕਰਦੇ ਆ ਜੀ, ਸਾਰਾ ਦਿਨ ਚੌਂਕ 'ਚ ਗੱਡੀਆਂ ਲੰਘਾਉਣੀਆਂ ਸੌਖੀਆਂ ਨਹੀਂ ਆ। ਸਲੂਟ ਆ ਭੈਣ ਜੀ ਉਹਨਾਂ ਨੂੰ। ਤੇ ਆਹ ਦੇਖੋ ਜੀ ਟੋਇਆ, ਮਤਲਬ ਤੁਸੀਂ ਨਵੇਂ ਟਰੈਕ ਤੇ ਚੜ੍ਹ ਰਹੇ ਆ, ਨਵੇਂ ਟਰੈਕ ਤੇ ਚੜ੍ਹ ਰਹੇ ਆ, ਫਿਰ ਤੁਸੀਂ ਹੌਲੀ ਗੱਡੀ ਕਰਨੀ ਆ। ਔਰ ਆਹ ਲਓ ਜੀ, ਆਹਾ, ਆਉਂਦਾ ਕਿ ਨਹੀਂ ਕ੍ਰੇਜ਼ੀ ਕਾਰ ਵਾਲਾ ਮਜ਼ਾ? ਤੇ ਪਰ ਤੁਸੀਂ ਮੌਸਮ ਦੇਖੋ, ਮੌਸਮ ਆਹ ਲੈ ਟ੍ਰਿਪਲਿੰਗ, ਮੈਂ ਨਾ ਨੰਬਰ ਨਹੀਂ ਦਿਖਾਣਾ, ਹੋਰੀ ਮੇਰੇ ਕੋਲ ਖੇੜੇ ਪੈਣਗੇ। ਟ੍ਰਿਪਲਿੰਗ ਪੂਰੀ ਹੁੰਦੀ ਹੈ, ਕਿਹੜਾ ਮੰਨਦਾ ਇੱਥੇ ਰੂਲਾਂ ਰਾਲਾਂ ਨੂੰ? ਸਾਥੀਓ, ਫਿਰ ਕੀ ਨਵਾਂ ਚੱਲ ਰਿਹਾ ਕੋਈ? ਤੁਸੀਂ ਨਾਲ ਦੀ ਨਾਲ ਆਪਣੀ ਗੱਲ ਵੀ ਪੇਸ਼ ਕਰੋ, ਕਿਉਂਕਿ ਮੈਂ ਜਦੋਂ ਗੱਲਾਂ ਕਰਦਾ ਮੇਰੀ ਸੰਘੀ ਘੁੱਟਣ ਨੂੰ ਫਿਰਦੇ ਆ, ਬਹੁਤ ਔਖਾ। ਆਹ ਦੇਖੋ, ਇੱਥੋਂ ਤੁਹਾਨੂੰ ਮਹਿਸੂਸ ਹੋਣਾ ਕਿ ਹਨੇਰੀ ਜੀ ਚੱਲਦੀ ਆ। ਉਹ ਦੇਖੋ, ਉਹ ਦੇਖੋ ਕਿਵੇਂ ਉਹਨਾਂ ਦੀ ਉੱਤੋਂ ਚਾਨਣੀ ਜੀ ਉੱਡਣ ਨੂੰ ਫਿਰਦੀ ਆ। ਆਹ ਦੇਖੋ, ਆਹ ਦੇਖੋ ਕਿੱਦਾਂ ਝੱਖੜ ਜਿਹਾ ਉੱਡਦਾ। ਇਹ ਕੈਮਰੇ ਦੀ ਨਿਗਾਹ ਨਾਲ ਉਨਾ ਕਲੀਅਰ ਨਹੀਂ। ਆਹ ਤੂੜੀ ਵੀ ਸੜਕ ਤੇ ਉੱਡੀ ਫਿਰਦੀ ਆ। ਪਰ ਇਹ ਵੀ ਜਿਹੜੇ ਤੂੜੀ ਲੈ ਕੇ ਆਉਂਦੇ ਸ਼ਹਿਰ 'ਚ, ਉਹਨਾਂ ਨੂੰ ਵੀ ਚਾਹੀਦਾ। ਆਹ ਲਿਆ ਹੀ ਗਿਆ ਮਗਰ ਹੈ। ਆਹ ਦੇਖੋ, ਇਹ ਉੱਡਦੀ ਫਿਰਦੀ ਆ, ਪਰ ਇਹਨੇ ਤਾਂ ਵੀਰ ਨੇ ਫਿਰ ਵੀ ਕਾਫੀ ਕਵਰ ਕੀਤੀ ਆ।
ਕਮੈਂਟਸ ਰਾਹੀਂ ਤੁਸੀਂ ਆਪਣੇ ਵਿਚਾਰ ਸਾਂਝੇ ਕਰਦੇ ਰਿਹਾ ਕਰੋ। ਜਦੋਂ ਤੁਸੀਂ ਕਮੈਂਟਸ ਕਰਦੇ ਆ ਤਾਂ ਸਾਨੂੰ ਪਤਾ ਲੱਗ ਜਾਂਦਾ, ਕਿਉਂਕਿ ਤੁਹਾਡੀ ਆਵਾਜ਼ ਰੱਬ ਦੀ ਆਵਾਜ਼ ਹੈ। ਬਹੁਤ ਸਾਰੇ ਮੈਨੂੰ ਭੈਣ ਭਰਾ ਮੈਸੇजेस ਕਰ ਰਹੇ ਸੀਗੇ ਕਿ ਯਾਰ ਤੁਸੀਂ ਤੂਫਾਨ ਆਉਣ ਲੱਗਾ, ਤੂਫਾਨ ਆ ਲੈਣ ਦਿਓ ਯਾਰ। ਮੈਂ ਇੱਕ ਦਿਨ ਪਹਿਲਾਂ ਕੋਟ ਵੀ ਪਾਇਆ ਸੀ ਆਪਣਾ, ਲਿਖਿਆ ਕਿ ਬਾਹਰਲੇ ਤੂਫਾਨ ਤੋਂ ਉਹਨੂੰ ਡਰ ਲੱਗਦਾ ਜਿਹਨੇ ਅੰਦਰਲਾ ਤੂਫਾਨ ਕਦੇ ਝੱਲਿਆ ਨਾ ਹੋਵੇ, ਉਹਦਾ ਸਾਹਮਣਾ ਨਾ ਕੀਤਾ ਹੋਵੇ, ਕਦੇ ਉਹਨੂੰ ਠੱਲ ਨਾ ਪਾਈ ਹੋਵੇ। ਤਾਂ ਅੰਦਰਲਾ ਤੂਫਾਨ ਕਾਬੂ ਕਰਨਾ ਔਖਾ। ਮਾੜਾ ਜਿਹਾ ਮੂਹਰੇ ਘੁਮਾ ਲਈ, ਆਏ ਹਾਏ ਇਹ ਨਹਿਰੂ ਗੇਟ ਆ, ਇੱਥੇ ਵੀ ਟੋਇਆ। ਕਿ ਬਾਹਰਲੇ ਤੂਫਾਨ ਤੋਂ ਉਹਨੂੰ ਡਰ ਲੱਗਦਾ ਵੀਰ ਜੀ, ਪਰ ਸਾਡੇ ਆ ਕਿਣੀਆਂ ਪੈਂਦੀਆਂ, ਕਿਣੀਆਂ ਲੈ ਵੀ ਕਿਣੀਆਂ ਸ਼ੁਰੂ ਹੋ ਗਈਆਂ, ਜ਼ੋਰ ਜ਼ੋਰ ਦੀ ਵੱਜੀ ਕਿਣੀ।
ਹਾਂਜੀ ਬਾਗੀ
Avtar King watching from U K, I think so. U K ਜੀ ਕਿਹੜਾ ਝੰਡਾ ਇਹ, ਮੈਨੂੰ ਹੁਣ ਇੰਨੀ ਨਾਲਜ ਹੈ ਨਹੀਂ ਇੱਧਰ ਯਾਰ। ਮਾਈ ਫੇਵਰੇਟ ਰੋਡ ਯਾਰ ਇਹ ਤਾਂ ਮੈਨੂੰ ਲੱਗਦਾ ਹੁਣ ਸਾਨੂੰ। ਆਓ ਜੀ ਆਓ ਭੈਣ ਜੀ ਆਓ ਆਓ, ਹੈ ਤੁਸੀਂ ਤਿੰਨ ਜਾਣੇ ਪਰ ਆਓ। ਦੇਖੋ ਰੂਲ is rule ਹੈ। ਮਮਤਾ ਰਵੀ ਸੂਰੀ ਮਾਸੀ ਵੀ ਆ ਗਈ। ਆਹ ਦੇਖੋ ਹੁਣ ਜਿਵੇਂ ਇਹ ਭੈਣਾਂ ਇੱਥੇ ਖੜੀਆਂ ਨੇ, ਹੁਣ ਇੱਥੇ ਤਕਲੀਫ ਆਉਂਦੀ ਹੈ ਤਾਂ ਕਿਤੇ ਯਾਰ ਹੋਣਾ ਵੀ ਚਾਹੀਦਾ, ਬਹਿਣ ਵਾਲਿਆਂ ਲਈ ਕੋਈ ਜਗ੍ਹਾ ਵੀ ਹੋਣੀ ਚਾਹੀਦੀ ਹੈ, ਕੋਈ ਬੱਸ ਸਟਾਪ ਦੇ ਉੱਤੇ ਕਵਰ ਕੁਵਰ ਜਿਹਾ ਕਰ ਦਿਆ ਕਰੋ। ਆਹ ਤਾਂ ਮੈਨੂੰ ਲੱਗਦਾ ਪ੍ਰਭਜੋਤ ਸੜਕ ਆਪਾਂ ਨੂੰ ਐਮਐਲਏ ਬਣ ਕੇ ਬਣਾਉਣੀ ਪੈਣੀ।
ਹਾਂਜੀ,
ਉਹ ਤੇਰੀ ਆਹ ਮੈਂ ਕੀ ਕਹਿਤਾ ਹੈ, ਮੇਰੇ ਮੂੰਹ ਤੇ ਸਰਸਵਤੀ ਤਾਂ ਨਹੀਂ ਬੈਠੀ। ਦੇ ਲੈ ਯਾਰ ਕੀ ਯਾਰ ਪ੍ਰਭਜੋਤ ਮੇਰੇ ਮੂੰਹ ਚੋਂ ਕੀ ਕਹਾਤਾ ਤੂੰ ਯਾਰ, ਓਸ਼ ਹੋ ਹੈ।
ਕੋਈ ਨਾ, ਬਣਾ ਕੇ ਛੱਡਾਂਗੇ ਭਾਜੀ ਇੱਕ ਦਿਨ, ਬਣਾ ਕੇ ਛੱਡਾਂਗੇ ਭਾਜੀ ਇੱਕ ਦਿਨ।
ਨਾ ਭਰਾਵਾ ਗਾਣੇ ਗੁਣੇ ਚੱਲ ਜਾਣ। ਹੋਰ ਪੱਟ ਥੱਲ ਬਹੁਤ ਮਾੜੀ ਆ। ਸੋਨੂ ਜੀ ਸਪੇਨ ਤੋਂ ਦੇਖ ਰਹੇ ਨੇ, I am from Italy. ਇਹ ਤਾਂ ਮਰਿਓ ਵੀ ਨਹੀਂ ਛੱਡਦੇ, ਉਹਨਾਂ ਤੇ ਵੀ ਪਰਚੇ ਕਰ ਦਿੰਦੇ ਆ ਫਿਰ। ਦੇਖੋ ਯਾਰ ਮੈਂ ਇੱਕ ਗੱਲ ਤੋਂ ਨਾ ਬੜਾ ਹੈਰਾਨ ਆ ਇਲੈਕਸ਼ਨਸ ਦੇ ਵਿੱਚ ਹੁਣ ਲੀਡਰ ਜਿਹੜੇ ਆਲਰੇਡੀ ਐਮਐਲਏ ਆ, ਬੀ ਸੇਫ ਭਾਈ। ਹਾਂ ਮਨਵਿੰਦਰ ਜੀ ਕਹਿ ਰਹੇ ਆ ਬੀ ਸੇਫ, ਕੂਲ ਕੋਲ ਹੋ ਗਿਆ। ਸੂਰੀ ਸੂਰੀ ਜੀ ਅਸ਼ਵਨੀ ਨਈਅਰ ਕਹਿ ਰਹੇ ਆ। ਆ ਪੀਟਰ ਸ਼ੋਕਰ, ਮੇਰਾ ਪੀਟਰ ਇੰਗਲੈਂਡ, ਇਹ ਮੇਰਾ ਭਰਾ ਆ ਪੀਟਰ ਸੋਕਰ, ਆ ਜਾ ਤੂੰ ਇੰਗਲੈਂਡ ਛੱਡ ਕੇ, ਆਪਾਂ ਤੈਨੂੰ ਪਿੰਡ ਦਾ ਸਰਪੰਚ ਬਣਾ ਦੇਣਾ, ਫਿਰ ਐਨ ਤਰੱਕੀਆਂ ਕਰਾ ਦੇਣਾ। ਨਿਖਿਲ ਚੋਪੜਾ ਕਹਿ ਰਿਹਾ, ਉਹ ਭਰਾਵਾ ਨਹੀਂ ਹੋਰ ਹੀ ਨਾ ਮੇਰੇ ਤੇ ਪਰਚੇ ਕਰਾ ਦੀ। ਹੋਰ ਸਭ ਨੂੰ ਇੱਥੇ ਆਪਣਾ ਪਰਦਾ ਪੈ ਜਾਂਦਾ ਕਿ ਹੈ ਇਹ ਵੀ ਤਿਆਰੀ 'ਚ ਹੈ। ਚਲੋ ਜੋਕ ਸਪਾਟ। ਤੇ ਅਸੀਂ ਤਾਂ ਤੁਹਾਨੂੰ ਦੇਖੋ ਚਿੜੀ ਦੇ ਪੰਜੇ ਜਿੱਡਾ ਸ਼ਹਿਰ ਹੈ, ਮੈਂ ਪਹਿਲਾਂ ਹੀ ਬੜੀ ਵਾਰ ਕਹਿ ਚੁੱਕਾ। ਆ ਰੇਹੜੀ ਵਾਲੇ ਉਦਾਸ ਬਹਿ ਗਏ ਹੁਣ, ਕਹਿੰਦੇ ਹੁਣ ਨਾ ਗਾ ਕੋਈ ਹੈ, ਮਾਲ ਬਣਿਆ ਬਣਾਇਆ ਜਾਂਦਾ ਲੱਗਣਾ। ਪਰ ਇਹਨਾਂ ਦਾ ਕੀ, ਇਹਨਾਂ ਨੇ ਕੱਲ ਫੇਰ ਇਹੀ ਚੇਪ ਦੇਣਾ ਲੋਕਾਂ ਨੂੰ ਹੈ। ਆਹ ਦੁਕਾਨਾਂ ਵਾਲੇ ਕਵਰ ਕਰਨ ਲੱਗ ਪਏ। ਮੈਨੂੰ ਆ ਬਰਮਿੰਘਮ ਦਾ ਸੀਨ ਯਾਦ ਆ ਗਿਆ, ਉੱਥੇ ਵੀ ਏਦਾਂ ਬਾਰਿਸ਼ ਮਿੰਟੋ ਮਿੰਟ ਹੀ ਹੋ ਜਾਂਦੀ ਆ ਤੇ ਉਸੇ ਵੇਲੇ ਕਦੀ ਸਮਾਨ ਅੰਦਰ ਕਦੀ ਸਮਾਨ ਬਾਹਰ। ਲਓ ਜੀ ਮੈਸੇਜ ਬਹੁਤ ਆਉਣ ਲੱਗ ਗਏ ਨੇ। ਬਲਵੀਰ ਵਿਰਕ ਪੁਰਤਗਾਲ ਤੋਂ ਕਰ ਰਹੇ ਨੇ, ਪਰਮ ਸਿੱਧੂ ਜੀ ਕਰ ਰਹੇ ਨੇ ਹੈਲੋ ਹੈਲੋ ਜੀ ਹੈਲੋ।
ਕੀ ਹਾਲ ਨੇ ਭਾਜੀ? ਪ੍ਰਦੀਪ ਜੀ ਕਰਨੇ ਵਧੀਆ ਸਰ, ਵਧੀਆ। ਦੇਖੋ ਟਰੱਕ ਵਾਲਾ ਮਰਜ਼ੀ ਨਾਲ ਤੁਰਿਆ ਟੇਢਾ ਜਿਹਾ ਹੋ ਕੇ, ਇਹਨੂੰ ਦੇਖ ਕੇ ਨਹੀਂ ਲੱਗਦਾ ਨੌ ਸੌ ਚੂਹੇ ਖਾ ਕੇ ਬਿੱਲੀ ਟੇਢੀ ਟੇਢੀ ਤੁਰੀ। ਉਹ ਤੇਰੀ ਉਹ ਤੇਰੀ
ਇਹ ਤਾਂ ਜ਼ਿਆਦਾ ਬਾਤ, ਇਹ ਤਾਂ ਜ਼ਿਆਦਾ ਬਾਤ।
ਹੈ, ਇਹ ਤਾਂ ਇਹ ਇਹ ਹਲਾਊ ਕਿਸੇ ਦੀ ਧਰਮ। ਇਟਲੀ ਤੋਂ ਠੀਕ ਹੈ ਪ੍ਰਦੀਪ ਜੀ, ਬਹੁਤ ਬਹੁਤ ਸ਼ੁਕਰੀਆ ਵੀਰ ਜੀ। ਸਾਡੇ ਭਰਾ ਦੇਸ਼ ਦੇ ਕੋਨੇ-ਕੋਨੇ 'ਚ, ਮੈਂ ਤਾਂ ਖੁਦ ਹੈਰਾਨ ਹੋ ਜਾਂਦਾ ਕਿ ਨਵਾਂ ਸ਼ਹਿਰ ਕੱਲਾ ਕੱਲੇ ਪੰਜਾਬੀ ਨਹੀਂ, ਜ਼ਿਲ੍ਹਾ ਨਵਾਂ ਸ਼ਹਿਰ ਵਾਲੇ ਸ਼ਹੀਦ ਭਗਤ ਸਿੰਘ ਨਗਰ ਵਾਲੇ ਵੀ, ਸ਼ਹੀਦ ਆਜਮ ਸਾਹਿਬ ਭਗਤ ਸਿੰਘ ਦੇ ਨਗਰ ਨੂੰ ਬਿਲੋਂਗ ਕਰਨ ਵਾਲੇ, ਉਹ ਵੀ ਪੂਰੀ ਦੁਨੀਆ ਦੇ ਕੋਨੇ-ਕੋਨੇ 'ਚ ਆ। ਮੈਨੂੰ ਤਾਂ ਡਰ ਲੱਗਿਆ ਰਹਿੰਦਾ ਪੀਵੀ ਬੱਤੀ ਇੰਨਾ ਪਪੂਲਰ ਹੋ ਗਿਆ, ਕਿਸ ਦਿਨ ਕਿਤੇ ਸੁਨੀਤਾ ਵਿਲੀਅਮ ਉੱਤੋਂ ਹੀ ਨਾ ਫੋਨ ਕਰ ਮੈਸੇਜ ਕਰ ਦੇਵੇ ਕਿ ਮੈਂ ਪਹੁੰਚ ਗਈ ਪਲਾਟ 'ਚ, ਪੀਵੀ ਬੱਤੀ ਦੇਖ ਰਹੀ ਆ। ਚਲੋ ਤੁਹਾਡੀ ਕਿਰਪਾ ਨਾਲ ਇਦਾਂ ਵੀ ਹੋ ਜੂ, ਕਿਤੇ ਮੰਗਲ ਗ੍ਰਹਿ ਵਾਲੇ ਵੀ ਆ ਜੂਗੇ, ਪੀਵੀ ਬੱਤੀ ਵਾਲੇ ਕਿਹੜੇ ਆ, ਫਿਰ ਉਹਨਾਂ ਨੂੰ ਦਿਖਾਵਾਂਗੇ। ਆਹ ਵੇਖ, ਆਹ ਨੇ ਪੀਵੀ ਬੱਤੀ ਵਾਲੇ ਹੈਂ, ਟੀ-ਸ਼ਰਟਾਂ ਵੀ ਬਣਨ ਲੱਗ ਪਈਆਂ ਹੁਣ। ਆਹ ਆ ਜੀ ਰੇਲਵਾ ਰੋਡ। ਮੌਸਮ ਵਧੀਆ ਜਿਹਾ ਹੋਇਆ, ਮੈਂ ਕਿਹਾ ਦਿਖਾ ਦਈਏ। ਔਰ ਜਾਈਏ ਵੀ ਕਿੱਥੇ? ਪ੍ਰਭ ਗੱਡੀ ਘੁਮਾ ਲਾ ਵੀਰੇ, ਫਿਰ ਆਪਾਂ ਹੁਣ ਚੰਡੀਗੜ੍ਹ ਰੋਡ ਤੇ ਜਿੱਥੇ ਆਪਣੇ ਸਾਰੇ ਭਰਾ ਬੈਠੇ ਉੱਥੇ ਜਾ ਕੇ ਬੈਠੀਏ। ਤੇ ਅਸੀਂ ਬਸ ਤੁਹਾਨੂੰ ਸ਼ਹਿਰ ਦਾ ਮਾਹੌਲ ਦਿਖਾਣਾ ਸੀ। ਆ ਦੇਖੋ ਕਿਵੇਂ ਸ਼ਾਹਰੁਖ ਖਾਨ ਦੀ ਸ਼ਾਹਰੁਖ ਖਾਨ ਦੀ ਫਿਲਮ ਵਾਂਗੂ ਪੱਤੇ ਪੱਤੇ ਜੇ ਬਾਹਰ ਆ ਕੇ ਡਿੱਗੇ ਆ। ਆਹ ਬਾਪੂ ਜੀ ਵੀ ਮੇਰੇ ਖਿਆਲ ਚੰਡੀਗੜ੍ਹ ਰੋਡ ਤੇ ਦੁਕਾਨ ਹੈ, ਬਹੁਤ ਮਿਹਨਤ ਕਰਦੇ ਆ। ਇਹਨੂੰ ਹੀ ਜ਼ਿੰਦਗੀ ਕਹਿੰਦੇ ਆ ਕਿ ਜ਼ਿੰਦਗੀ ਦੇ ਹਰ ਮੋੜ ਤੱਕ ਮਿਹਨਤ ਕਰਨੀ ਹੈ, ਔਰ ਮਿਹਨਤ ਕਰਨ ਵਾਲਾ ਬੰਦਾ ਕਦੀ ਖਤਾ ਨਹੀਂ ਖਾਂਦਾ। ਲੈ ਲੈ ਬੈਕ ਫੋਲੋ ਕਰੋ, ਕਿਸੇ ਦੀ ਫ੍ਰੀ ਚ ਪ੍ਰਮੋਸ਼ਨ ਨਹੀਂ ਕਰਨੀ। ਤੇ ਬਲਵੰਤ ਬਲਵੀਰ ਵਿਰਕ ਜੀ ਤੋਂ ਬਾਅਦ ਪ੍ਰਦੀਪ ਜੀ, ਫਿਰ ਚੰਦਰ ਮੋਹਨ ਜੀ, ਕਿੱਦਾਂ ਜੀ ਧੋਬੇ ਵੱਲੋਂ, ਇਹ ਕੀ ਯਾਰ ਮੈਨੂੰ ਸਮਝ ਲੱਗੀ। ਪਵਨ ਕੁਮਾਰ ਜੀ, ਗੋਪੀ ਸੋਗੀ ਪ੍ਰਜਾਪਤੀ ਜੀ ਕਹਿ ਰਹੇ ਨੇ ਗੁੱਡ ਜੌਬ ਜੀ। ਪ੍ਰਦੀਪ ਸਿੰਘ ਜੀ, ਮਿੰਟੂ ਐਸ ਐਨ ਐਸ ਮੈਂਟਾ ਜੀ, ਬਲਵੰਤ ਸਿੰਘ ਜੀ, ਗੁਰਪ੍ਰੀਤ ਸਿੰਘ ਜੀ, ਰਾਜਾ ਰਾਮਗੜੀਆ ਜੀ, ਰਮਨ ਮਿੱਤਰ ਜੀ ਕਹਿ ਰਹੇ ਨੇ ਗ੍ਰੇਟ। ਆਹ ਦੇਖ ਲਓ ਜੀ, ਜਿਹੜੇ ਮੈਨੂੰ ਪਤਾ ਨਾ ਜਿਹੜਾ ਪ੍ਰਦੇਸ਼ ਹੁੰਦਾ ਨਾ, ਉਹਨੂੰ ਆਪਣਾ ਸ਼ਹਿਰ ਬਹੁਤ ਚੰਗਾ ਲੱਗਦਾ, ਉਹਨੂੰ ਗਲੀਆਂ ਯਾਦ ਆਉਂਦੀਆਂ, ਔਰ ਜਿਹੜੇ ਇਸ ਸਮੇਂ ਘਰ 'ਚ ਬੈਠੇ ਆ ਉਹਨਾਂ ਨੂੰ ਵੀ ਮਹਿਸੂਸ ਹੁੰਦਾ ਕਿ ਯਾਰ ਇੱਕ ਵਾਰੀ ਸ਼ਹਿਰ ਦੇਖ ਲਈਏ। ਤਾਂ ਇਹ ਉਹਨਾਂ ਲਈ ਆ ਗੇੜੀ, ਅਸੀਂ ਤਾਂ ਸਿਰਫ ਇੱਕ ਡਿਊਟੀ ਨਿਭਾ ਰਹੇ ਆ। ਖਾਲਸਾ ਸਵੀਟ ਵਾਲੇ ਕਹਿ ਰਹੇ ਨੇ ਗੁੱਡ ਵੈਦਰ, ਆਲਰਾਈਟ। ਜਸਪ੍ਰੀਤ ਕੌਰ ਕੌਰ ਕਹਿ ਰਹੇ ਨੇ ਹਾਈ ਹਾਈ ਜੀ, ਸਤਿ ਸ਼੍ਰੀ ਅਕਾਲ ਜੀ। ਹੈਪੀ ਭੂਮਲਾ ਜੀ ਵੀ ਹਾਈ ਕਹਿ ਰਹੇ ਨੇ। ਆਹ ਲੈ, ਆਹ ਖੱਟਿਆ ਸਿੱਧੂ ਮੂਸੇ ਵਾਲੇ ਨੇ, ਆਹ ਲੈ ਆਹ ਲੈ ਟੀ-ਸ਼ਰਟਾਂ ਤੇ ਫੋਟੋਆਂ। ਅੱਜ ਆਪਾਂ ਦਿਲਜੀਤ ਦੀ ਫੇਵਰ 'ਚ ਵੀ ਇੱਕ ਵੀਡੀਓ ਪਾਈ, ਉਹ ਵੀ ਤੁਸੀਂ ਸੁਣ ਲਈਓ ਜੀ। ਨਸੀਬ ਦੇ ਬਦਨਸੀਬ ਹੋਇਆ ਫਿਰਦਾ। ਸਨੀ ਸਿੰਘ ਕਹਿ ਰਹੇ ਨੇ ਇੰਨੀ ਹਿੱਲ ਜੋ ਲਿਆ ਨਾ ਇਸ ਰੋਡ ਤੇ ਕਿ ਕਮੈਂਟ ਵੀ ਭੱਜੀ ਜਾਂਦੇ ਆ, ਕਮੈਂਟ ਵੀ ਨਹੀਂ ਕਾਬੂ 'ਚ ਰਹਿੰਦੇ। ਦਵਿੰਦਰ ਸਿੰਘ ਗਿੱਲ ਕਹਿ ਰਹੇ ਨੇ ਸਤਿ ਸ਼੍ਰੀ ਅਕਾਲ ਜੀ। ਸੈਣੀ ਸੈਣੀ ਸਾਹਿਬ ਕਹਿ ਰਹੇ ਨੇ ਹਾਈ। ਦੇਵਿੰਦਰ ਕਹਿ ਰਹੇ ਨੇ ਗੁੱਡ ਜੌਬ ਸੂਰੀ ਸਾਹਿਬ। ਦੇਵਿੰਦਰ, ਕੀ ਹਾਲ ਚਾਲ? ਐਂਡ ਨਵਦੀਪ ਦੋਸਾਂਝ ਕਹਿ ਰਹੇ ਨੇ good to see Nawanshahr after long time. ਨਾ ਨਾ, ਤੁਹਾਨੂੰ ਰੋਜ਼ ਦਿਖਾ ਦਿਆ ਕਰਾਂਗੇ ਜੀ, ਤੁਸੀਂ ਹੁਕਮ ਕਰੋ। ਸਨੀ ਸਿੰਘ ਕਾਮਾ ਕਹਿ ਰਹੇ ਨੇ ਗੁੱਡ ਜੌਬਾਂ, ਗੁੱਡ ਜੌਬ ਕਿਹਾ ਉਹਨਾਂ ਨੇ, ਮੈਂ ਆਪਣੇ ਵੱਲੋਂ ਗੱਲ ਲਾ ਲਈ ਇੱਕ। ਰੰਜਨਾ ਬਾਬੂ ਨਾਇਰ ਕਹਿ ਰਹੇ ਨੇ ਗੁੱਡ ਜੌਬ। ਰਕੇਸ਼ ਆਨੰਦ ਕਹਿ ਰਹੇ ਨੇ ਹਾਈ ਭਾਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਪਰਮ ਸਿੱਧੂ ਜੀ ਕਹਿ ਰਹੇ ਨੇ ਪਰਮਜੀਤ ਸਰੋਇਆ ਤੋਂ, ਤਾਂ ਇਹ ਸਰੋਇਆ ਤੋਂ ਭਾਜੀ ਮੈਸੇਜ ਕਰ ਰਹੇ ਨੇ। ਜਸਵੰਤ ਸਿੰਘ ਕਹਿ ਰਹੇ ਨੇ ਵੈਰੀ ਨਾਈਸ ਸੂਰੀ ਸਾਹਿਬ, thank you ਭਾਜੀ, thank you, thanks ਤੁਹਾਡਾ ਵਾਚ ਕਰਨ ਦੇ ਲਈ। ਐਂਡ ਯਾਰ ਫੇਰ ਝਟਕਾ ਆਉਂਦਾ ਤਾਂ ਹਿੱਲ ਜਾਂਦੀ ਸਾਰੀ ਚੈਟ। ਕਾਲਾ ਕਰੀਮਪੁਰੀਆ ਜੀ, ਕਾਲੂ ਰੋਦਨ ਜੀ, ਰਾਜਾ ਪੰਡਿਤ ਜੀ, ਵਿੱਕੀ ਬਾਉਚਰੀ ਜੀ, ਨੀਲਮ ਨਫਰੀ ਜੀ, ਕਾਲੂ ਫੇਰ ਇੱਕ ਹੱਸੀ ਜਾਂਦੇ ਨੇ, ਹੱਸੀ ਜਾਂਦੇ ਨੇ, ਦਿਲਾਂ 'ਚ ਵਸੀ ਜਾਂਦੇ ਨੇ। ਸਾਹਿਲਪ੍ਰੀਤ ਜੀ, ਰਕੇਸ਼ ਆਨੰਦ ਜੀ, number one news channel, thank you sir, ਤੁਹਾਡੀ ਬਲੇਸਿੰਗਸ ਨਾਲ, ਤੁਹਾਡੇ ਪਿਆਰ ਨਾਲ। ਸੋਨੀਆ ਕੁਮਾਰੀ ਹੀਰ ਜੀ, ਫਿਰ ਕਾਲੂ ਜੀ ਦਿਲ ਭੇਜ ਰਹੇ ਨੇ। ਕਾਲੂ ਜੀ, ਨਾ ਤੁਹਾਡਾ ਕਾਲੂ ਪਰ ਦਿਲ ਬਹੁਤ ਪਿਆਰਾ। ਦਲਜੀਤ ਸਹਿਜਲ ਜੀ, ਰਣਜੀਤ ਫਤਿਹ ਜੀ, ਭਾਜੀ ਯਾਰ ਸ਼ਾਇਰੀ ਬਹੁਤ ਵਧੀਆ ਕਰਦੇ ਹੋ, ਇੱਕ ਸ਼ਾਇਰੀ ਪਲੀਜ਼। ਅਸੀਂ ਤੁਹਾਡੇ ਖਿਆਲਾਂ ਵਿੱਚ ਹਾਂ। ਕੋਈ ਓਏ ਓਏ ਹੋਏ ਟੋਏ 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 ਟੋਏ। ਰਣਜੀਤ ਬੰਗਾ ਅਨੰਦਪੁਰ ਸਾਹਿਬ ਤੋਂ, ਸਤਿ ਸ਼੍ਰੀ ਅਕਾਲ ਜੀ। ਰਾਮ ਲੁਭਾਇਆ ਜੀ, ਸਨੀ ਸੁਰੇਲਾ ਜੀ, ਨਾਮ ਚ ਸੁਰੀਲਾ, watching from Brisbane Australia, great job Patti and team, thank you sir. Kalu ji ਹਟਦੇ ਹੀ ਨੇ, ਦਿਲੇ ਭੇਜੀ ਜਾਂਦੇ ਆ। ਕਾਲੂ ਜੀ ਮੈਨੂੰ ਇਸ਼ਕ ਹੋ ਜਾਣਾ ਤੁਹਾਡੇ ਨਾਲ, ਇੰਨਾ ਦਿਲ ਨਾ ਭੇਜੋ। ਸੰਜੀਵ ਭਰਦਵਾਜ ਜੀ, ਬਲਜੀਤ ਕੌਰ ਜੀ, ਬਲਵੀਰ ਕੌਰ ਜੀ, ਬੌਬੀ ਕਜਲਾ ਜੀ, ਮੈਂ ਤਾਂ ਲੱਗਦਾ ਮੈਂ ਸਟੇਜ ਦਾ ਸੈਕਟਰੀ ਤੇ ਪਿੰਡ ਦੇ ਸਾਰੇ ਸਰਪੰਚਾਂ ਪੰਚਾਂ ਦਾ ਨਾਮ ਲੈ ਰਿਹਾ ਵੀ ਆਹ ਆਹ ਗੋਲਕ ਚ ਵੀ ਮਾਇਆ ਆਈ, ਆਹ ਗੋਲਕ ਚ ਵੀ ਮਾਇਆ ਆਈ, ਮਾਇਆ ਭਰਪੂਰ ਕਰੇ। ਜਿਨ੍ਹਾਂ ਜਿਨ੍ਹਾਂ ਵੀ ਅਕਾਊਂਟਾਂ ਚੋਂ ਕਮੈਂਟ ਆ ਰਹੇ ਨੇ, ਪ੍ਰਮਾਤਮਾ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ ਤੇ ਕਮੈਂਟ ਭਰਪੂਰ ਕਰ ਦੇਵੇ ਸਾਰਿਆਂ ਨੂੰ। ਸ਼ੇਰਾ ਸੈਣੀ ਜੀ, ਬਲਵੀਰ ਮੂਸਾਪੁਰੀਆ ਜੀ, ਇਹ ਬਹੁਤ ਆਪਣੇ ਪ੍ਰੇਮੀ ਨੇ। ਬੌਬੀ ਕਜਲਾ ਜੀ, ਬਲਵੀਰ ਕੌਰ ਜੀ, ਆਓ ਜੀ ਮੈਡਮ ਆਓ ਜੀ। ਨਹੀਂ ਕਮੈਂਟ 'ਚ ਨਹੀਂ ਕਹਿ ਰਹੇ, ਉੱਦਾਂ ਕਹਿ ਰਹੇ ਜਿਹੜੇ ਲੰਘਣਾ ਲੱਗੋ ਜੀ। ਰਣਜੀਤ ਫਤਿਹ ਫਤਿਹ ਜੀ, ਉਹ ਲੈ ਝਗੜਾ ਨਹੀਂ ਕਰਨਾ, ਖੜ ਜਾ ਮੇਰੇ ਪਿਆਰਿਓ, ਲੜਨਾ ਨਹੀਂ ਓਏ, ਉਹ ਲੜਨਾ ਨਹੀਂ ਓਏ, ਲੜਨਾ ਓ ਛੋਟੇ ਵੀਰ, ਲੜਨਾ ਨਹੀਂ, ਉਹ ਲੜਨਾ ਨਹੀਂ, ਲੜਨਾ ਛੋਟੇ।
ਵੱਜਣ ਲੱਗ ਪਣੀਆਂ ਤੇਰੇ ਭੈਣ ਚਾ ਯਾਰ ਉਦਾਂ ਹੀ।
ਸਾਈਡ ਕੀ ਹੋਇਆ ਤੇਰਾ? ਖੂਨ ਕੱਲ ਚੱਲਦਾ? ਖੂਨ ਓਏ
ਬੋਲੀ ਕਦੇ ਇੰਨਾ?
ਪਿੱਛੇ ਲੋਕ ਤੰਗ ਹੁੰਦੇ ਛੋਟੇ ਵੀਰ, ਮਾਰ ਸਾਈਡ ਤੇ ਲਾ ਲਓ, ਸਾਈਡ ਸਾਈਡ ਤੇ ਲਾ ਲਾ ਯਾਰ, ਸਾਈਡ ਆ ਗੱਡੀ ਤੂੰ ਸਾਈਡ ਤੇ ਲਾ। ਉਹ ਚੱਲ ਚੱਲ ਮੇਰਾ ਭਰਾ, ਬੰਦਾ ਬਣ ਜਾ ਤੂੰ ਲਾਲਾ ਸਾਈਡ ਤਾਂ ਇੰਨੀ ਗੱਲ ਸੀ ਹਾਂ।
ਕੋਈ ਸੇਵਾ ਆ ਜਾਓ, ਠੰਡਾ ਠੰਡਾ ਬੁਲਾਣੇ ਭਲਾ ਨੂੰ।
ਨਾ ਨਾ ਸ਼ੁਕਰੀਆ, ਨਾ ਨਾ ਮਿਹਰਬਾਨੀ, ਮਿਹਰਬਾਨੀ ਜੀ, ਮਿਹਰਬਾਨੀ ਭਾਜੀ।
ਐਦਾਂ ਰੋਡ ਕਲੀਅਰ ਕਰਾਣੇ ਪੈਂਦੇ ਆ ਜੀ। ਨਵੇਂ ਸ਼ਹਿਰ ਦੇ ਜੰਮਿਆਂ ਨੂੰ ਨਿੱਤ ਮਹਿਮਾ ਹੈ। ਆਹ ਦੇਖ ਲਓ, ਏਦਾਂ ਰੋਡ ਕਲੀਅਰ ਕਰਾਉਣੇ ਪੈਂਦੇ। ਕੌਣ ਆਉਂਦਾ ਬਦਮਾਸ਼ਾਂ ਨਾਲ ਲੜਨ? ਮੁੰਡੇ ਗਰਮੀ ਬਹੁਤ ਆ, ਇੱਕ ਦੂਜੇ ਨੂੰ ਗਾਲਾਂ ਹੀ ਕੱਢੀ ਜਾਂਦੇ ਆ, ਘਸੁੰਨ ਮੁੱਕੇ ਮਾਰੀ ਜਾਂਦੇ ਆ। ਐਂ ਦੱਸੋ, ਸਾਰਾ ਰੋਡ ਬਲੌਕ ਹੋ ਜਾਣਾ ਸੀ ਜੇ ਆਪਾਂ ਨਾ ਜਾਂਦੇ। ਦੇਖ ਲਓ ਜੀ, ਉਹ ਦੇਖੀ ਦੇਖੀ ਪ੍ਰਭ ਤੂੰ ਨਾ ਮਾਰਦੀ ਕਿਸੇ 'ਚ। ਤਾਂ ਮੰਨਾ ਕਸ਼ਪ ਜੀ ਨੇ, ਗੋਪਾਲ ਸੋਗੀ ਪ੍ਰਜਾਪਤੀ ਜੀ ਨੇ, ਇਹ ਮੇਰੇ ਖਿਆਲ ਫੇਰ ਉਹੀ ਕਮੈਂਟ ਚੱਲ ਗਏ। ਨਹੀਂ, ਹਾਂ ਦੇਖੋ ਜੀ, ਲੜਾਈ ਠਾ ਕੇ ਆਏ ਆ, ਜੇ ਨਾ ਜਾਂਦੇ ਤਾਂ ਕੁੱਟ ਕਟਾਪਾ ਸ਼ੁਰੂ ਹੋ ਜਾਣਾ ਸੀ।
ਹੋ ਗਿਆ ਸੀਗਾ ਪੈਸਾ।
ਹੋ ਗਿਆ ਸੀ, ਚਲੋ ਫਿਰ ਵੀ ਆਪਾਂ ਠਾਤਾ। ਜੇ ਕੋਈ ਹੋਰ ਪੱਤਰਕਾਰ ਹੁੰਦਾ ਉਹਨੇ ਪੰਜ ਮਿੰਟ ਬਾਅਦ ਜਾਣਾ ਸੀ, ਜਦ ਤੇ ਵੱਜਦੀਆਂ ਨਾ ਫਿਰ ਵੀਡੀਓ ਬਣਨੀ ਸੀ। ਇਹ ਤੁਹਾਡਾ ਭਰਾ ਹੀ ਆ ਜਿਹਨੇ ਜਾ ਕੇ ਲੋਕਾਂ ਨੂੰ ਉਠਾਇਆ ਜਾਂ ਉਠਾਉਂਦੇ ਆ ਅਸੀਂ। ਜਿਹੜਾ ਹਟਦਾ ਹੀ ਨਹੀਂ ਉਹਦੀ ਵੀਡੀਓ ਪਾਉਂਦੇ, ਹਰੇਕ ਦੀ ਨਹੀਂ ਪਾਉਂਦੇ। ਤੇ ਤੁਹਾਨੂੰ ਪਤਾ ਹੀ ਬਸ ਤੁਹਾਡੇ ਪਿਆਰ ਸਦਕਾ ਸਬਰ ਖਤਮ ਰਾਜ ਸ਼ੋਕਰ ਜੀ ਕਹਿੰਦੇ ਨੇ ਸਬਰ। ਆਹ ਆਹ ਦਿਖਾ ਯਾਰ, ਹੱਥ ਹੌਲੀ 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 ਇੱਥੇ ਉੱਠਦੀ ਹਨੇਰੀ ਜੀ ਇੱਧਰ, ਕਿਉਂਕਿ ਇੱਧਰਲੇ ਪਾਸੇ ਪਾਰਕਿੰਗ 'ਚ ਆ ਮਿੱਟ ਮਿੱਟ ਹੋਇਆ ਪਿਆ, ਦੁਬਈ ਦੀ ਰੰਬਲ ਯਾਦ ਆ ਜਾਂਦੀ ਆ। ਆਹ ਦੇਖੋ ਰੁੱਖ, ਇਹ ਵੀ ਕਹਿੰਦੇ ਕਿ ਸ਼ੁਕਰ ਕੰਕਰੀਟ ਜੰਗਲ 'ਚ ਵੀ ਹਵਾਈ ਹੈ। ਵੀਰ ਬਹਾਦਰਾਂ ਦੀ ਸੜਕ ਕਹਿੰਦੇ ਬਹਾਦਰ ਬੰਦੇ ਹੀ ਸੜਕ ਤੇ ਘੁੰਮ ਸਕਦੇ ਆ। ਇੱਕ ਹੋਰ ਨਿਊ ਵਰਲਡ ਰਿਕਾਰਡ ਬਣਾਉਣ ਜਾ ਰਹੇ ਜੀ, ਨਾਲ ਆਪਣੇ ਸ਼ਹਿਰ ਦੇ ਨਾਮ ਇੱਕ ਵਾਰ ਫਿਰ ਤੋਂ ਪੂਰੇ ਵਰਲਡ ਵਿੱਚ ਰੋਸ਼ਨ ਹੋਵੇਗਾ। ਕੌਣ ਕਰ ਰਿਹਾ ਜੀ? ਕਮਿੰਗ ਸੂਨ। ਅੱਛਾ, ਨਾਨਕ ਨਾਨਕ ਵੀਰ ਨਾਨਕ ਸਿੰਘ ਦਲੇਰ ਖਾਲਸਾ ਵਾਲੇ ਆਪਣੇ ਭਰਾ ਨੇ ਵੀ, ਆਪਣੇ ਨਾਲ ਬਹੁਤ ਪਿਆਰ ਹੈ ਨਾਨਕ ਸਿੰਘ ਉਹਨਾਂ ਦਾ, ਔਰ ਬਹੁਤ ਅੱਛਾ ਗੱਤਕੇ ਦਾ ਪ੍ਰਦਰਸ਼ਨ ਕਰਦੇ ਨੇ। ਮਹਾਰਾਜ ਨੂੰ ਚੜ੍ਹਦੀ ਕਲਾ 'ਚ ਰੱਖੇ, ਦੇਸਾਂ ਪ੍ਰਦੇਸਾਂ 'ਚ ਜਾ ਕੇ ਵੀ ਨਵੇਂ ਸ਼ਹਿਰ ਦਾ ਨਾਮ ਰੋਸ਼ਨ ਕਰਦੇ ਨੇ। ਸਾਡਾ ਵੀਰ ਹੈ ਨਾਨਕ ਸਿੰਘ। ਚਲੋ ਜੀ, ਆਪਾਂ ਆਹ ਤੁਹਾਨੂੰ ਹੁਣ ਇੱਥੋਂ ਪਤਾ ਲੱਗੂਗਾ, ਪੱਤਾ ਪੱਤਾ ਹੋਇਆ ਪਿਆ ਸ਼ਹਿਰ 'ਚ, ਪੱਤ ਝੜ ਦਾ ਮੌਸਮ ਹੈ। ਪੁਰਾਣੇ ਪੱਤੇ ਝੜਨਗੇ ਤਾਂ ਹੀ ਨਵੇਂ ਪੱਤੇ ਆਉਣਗੇ, ਪਰ ਪੋਲਿਟਿਕਸ 'ਚ ਇਦਾਂ ਕਦ ਹੋਵੇਗਾ? ਕਦ ਤੱਕ ਇੱਧਰਲੇ ਉਧਰ ਤੇ ਉਧਰਲੇ ਇੱਧਰ ਆਈ ਜਾਣਗੇ ਹੈ? ਇਸ ਕਰਕੇ ਯਾਰ ਨਵਿਆਂ ਦੀ ਕਦ ਵਾਰੀ ਆਊਗੀ? ਸਲੋ ਪਿੰਡ ਵਿੱਚ ਮੀਂਹ ਪੈ ਰਿਹਾ। ਅੱਛਾ ਜੀ, ਫਿਰ ਮਤਲਬ ਸਲੋ ਪਿੰਡ 'ਚ ਮੀਂਹ ਪੈ ਰਿਹਾ, nawanshahr ਸਲੋ ਆ, nawanshahr ਸਲੋ ਆ।
nawanshahr ਰਹਿੰਦਾ ਨੀ।
ਗੱਲ ਸਮਝੋ, ਸਲੋ ਪਿੰਡ 'ਚ ਮੀਂਹ ਪੈ ਰਿਹਾ, ਦੋ ਕਿਲੋਮੀਟਰ ਤੇ ਸਲੋ ਪਿੰਡ ਹੈ ਤੇ nawanshahr ਸਲੋ ਆ, ਕਿਉਂਕਿ nawanshahr ਮੀਂਹ ਨਹੀਂ ਪੈ ਰਿਹਾ, nawanshahr ਹੌਲੀ ਹੋ ਗਿਆ। ਇੱਥੋਂ ਦੇਖ ਕਾਲੀ ਘਟਾ ਦਿਖਾਈਏ, ਆ ਚੱਕ, ਆ ਚੱਕ ਨਿਆਗਰਾ ਫਾਲ ਮਿੱਟੀ ਦੀ, ਆ ਚੱਕ ਨਿਆਗਰਾ ਫਾਲ। ਬਈ ਯਾਰ ਗੋਰਿਆਂ ਨੇ ਬਹੁਤ ਸੋਹਣਾ ਦਿਮਾਗ ਲਾਇਆ ਆ, ਪੈਸੇ ਕਮਾਈ ਜਾਂਦੇ ਤੇ ਸਾਡੇ ਮੁੰਡੇ ਨਸ਼ਿਆਂ ਨੂੰ ਲਾਈ ਜਾਂਦੇ। ਜਾੜਲਾ ਹੋ ਗਿਆ ਜੀ ਸ਼ੁਰੂ ਮੇ, ਜਾੜਲੇ ਵੀ ਸ਼ੁਰੂ, ਮੇਰੀ ਬੋਲ ਫਸ ਗਏ ਮੂੰਹ 'ਚ ਕਾਮੇਡੀ ਕਰਦੇ ਕਰਦੇ, ਜਾੜਲੇ ਵੀ ਮੀਂਹ ਸ਼ੁਰੂ ਹੋ ਗਿਆ। ਸੁਖਵਿੰਦਰ ਸੱਲਨ ਜੀ ਕਰਨੇ ਟੋਰਾਂਟੋ ਤੋਂ ਦੇਖ ਰਹੇ ਭਾਜੀ, ਤੁਹਾਡਾ ਤੁਹਾਡਾ ਕਮੈਂਟ ਪੜ੍ਹ ਕੇ ਤਾਂ ਮੈਨੂੰ ਨਿਆਗਰਾ ਫਾਲ ਯਾਦ ਆਇਆ। ਪਤਾ ਨਹੀਂ ਨਿਆਗਰਾ ਹੁੰਦਾ ਕਿ ਨਗੇਰਾ ਕਿਹੜਾ ਆ, ਆਪਾਂ ਕਿਹੜਾ ਕਦੀ ਗਏ ਆ। ਐਂਡ ਐਂਡ ਕਰਨ ਅਰੋੜਾ ਜੀ ਕਰ ਰਹੇ ਨੇ ਨਾਈਸ ਜੀ। ਵਿੱਕੀ ਸਾਹਿਬ ਕਰ ਰਹੇ ਨੇ ਹਾ ਹਾ ਆਹੋ। ਇਹ ਮੇਰੇ ਖਿਆਲ ਲੜਾਈ ਛਡਾ ਕੇ ਆਏ ਤਾਂ ਤੁਹਾਨੂੰ ਸਹੀ ਲੱਗਾ। ਮਾੜਾ ਜਿਹਾ ਉੱਥੋਂ ਘੁਮਾ ਲਈਏ, ਬੱਤੀਆਂ ਜਿਹੀਆਂ ਜਗਦੀਆਂ, ਦੇਖੀਏ ਕੀ ਹੋਇਆ, ਆਪਣੇ ਭੈਣਾਂ ਭਰਾਵਾਂ ਨੂੰ ਵੀ ਦਿਖਾ ਦਈਏ। ਬਈ ਮੈਂ ਸੱਚੀ ਇੱਕ ਗੱਲ ਕਹਿਣੀ ਚਾਹੁੰਦਾ, ਅਸੀਂ ਕਿਤੇ ਵੀ ਜਾਂਦੇ ਜਾਂਦੇ ਆ, ਲੋਕ ਬਹੁਤ ਪਿਆਰ ਕਰਦੇ ਆ ਔਰ ਸਿਰਫ ਸਿਰਫ ਤੁਹਾਡੀ ਬਦੌਲਤ ਹੈ, ਤੁਹਾਡੇ ਕਰਕੇ ਹੀ ਬਹੁਤ ਲੋਕ ਅੱਗੇ ਪਿੱਛੇ ਘੁੰਮੀ ਫਿਰਦੇ ਆ। ਆ ਲੋਕ ਸਭਾ ਇਲੈਕਸ਼ਨ 'ਚ ਵੀ ਹੁਣ ਨਾ ਬਹੁਤ ਕੱਲਾ ਕੱਲਾ ਹੀ, ਕੋਈ ਅੱਗੇ ਕੋਈ ਪਿੱਛੇ, ਕੋਈ ਸੱਜੇ ਕੋਈ ਖੱਬੇ। ਪਰ ਆਪਾਂ ਇਹ ਚੀਜ਼ ਕਹੀਦੀ ਆ ਕਿ ਸਾਡੇ ਸ਼ਹਿਰ ਦਾ ਭਲਾ ਹੋਣਾ ਚਾਹੀਦਾ, ਸਾਡੇ ਜ਼ਿਲ੍ਹੇ ਦਾ ਭਲਾ ਹੋਣਾ ਚਾਹੀਦਾ। ਜੇ ਇੰਟਰਵਿਊ ਕਰਾਂਗੇ ਤਾਂ ਠੋਕ ਕੇ ਸਵਾਲ ਕਰਾਂਗੇ, ਨਹੀਂ ਤਾਂ ਨਹੀਂ ਕਰਾਂਗੇ। ਆਪਣਾ ਇੱਕ ਸਟਾਈਲ ਹੈ, ਤੁਹਾਨੂੰ ਪਤਾ ਦੋ ਹਜ਼ਾਰ ਬਾਈ ਦੀ ਇਲੈਕਸ਼ਨ 'ਚ ਮੈਂ ਇਹ ਕਿਹਾ ਸੀਗਾ ਕਿ ਸਵਾਲ ਲਵਾਂਗੇ, ਨਹੀਂ ਤਾਂ ਮੈਂ ਕਿਸੇ ਨਾਲ ਇੰਟਰਵਿਊ ਨਹੀਂ ਕਰੂੰਗਾ। ਹਾਂ, ਕਵਰੇਜ ਟੀਮ ਨੂੰ ਕਰਨੀ ਪੈਂਦੀ ਕਿਉਂਕਿ ਇੱਧਰ ਉੱਧਰੋਂ ਕਾਲਸ ਆ ਜਾਂਦੀਆਂ, ਪਰ ਅਸੀਂ ਸਵਾਲ ਕਰਾਂਗੇ ਤਾਂ ਸ਼ਹਿਰ ਦੇ ਹਿੱਤ ਲਈ ਹੋਣਗੇ, ਨਹੀਂ ਤਾਂ ਨਹੀਂ ਹੋਣਗੇ। ਪ੍ਰਭਜੀਤ ਸਿੰਘ ਕਹਿ ਰਹੇ ਨੇ ਕਿਵੇਂ ਹੋ ਬ੍ਰਦਰ? ਠੀਕ ਹੈ ਬ੍ਰਦਰ। ਸਿੰਗਰ ਬਾਂਸੀ ਬਰਨਾਲਾ ਕਹਿੰਦਾ ਛਾ ਗਿਆ, ਮੈਂ ਕਿਹੜਾ ਸੁਰ ਲਾਇਆ। ਤੀਜੀ ਵਾਰੀ ਕਰ ਦਈਏ ਰੱਬ ਨੂੰ ਪਿਆਰਾ, ਬੰਦਾ ਵੱਟ ਦਈਦਾ। ਆ ਗਿਆ ਕੌਣ? ਬਾਂਸੀ ਬਰਨਾਲਾ, ਇਹ ਵੀ ਸਾਡੇ ਵੱਡੇ ਭਰਾ ਨੇ। ਅੰਮ੍ਰਿਤਪਾਲ ਸਿੰਘ ਗੁੱਡ ਜੌਬ ਭਾਜੀ। ਸੰਦੀਪ ਸ਼ੀਪਾ ਕਹਿ ਰਹੇ ਨੇ ਗੁੱਡ ਜੌਬ, thank you ਜੀ। ਸਾਡੇ ਵੀ ਬਾਰਿਸ਼ ਹੋ ਰਹੀ ਹੈ ਜੀ, ਫਲੋਰ ਫਲੋਰ ਵੀ ਹੋ ਰਹੀ ਹੈ, ਸਲੋ ਵੀ ਹੋ ਰਹੀ ਹੈ, ਰਾਹੋਂ ਵੀ ਹੋ ਰਹੀ ਹੈ, ਜਾੜਲੇ ਵੀ ਹੋ ਰਹੀ ਹੈ। ਨਵੇਂ ਸ਼ਹਿਰ ਨਾਲ ਕਾਹਦਾ ਵੈਰ ਹੈ? Doing a great job Peter Shocker ਕਹਿ ਰਹੇ ਨੇ। ਬ੍ਰਦਰ ਕੀਤਾ ਤੂੰ ਇੰਡੀਆ ਆ ਜਾ ਹੁਣ, ਨਹੀਂ ਤਾਂ ਹੁਣ ਮੈਂ ਦੁਬਾਰ ਤੇ ਯੂਕੇ ਆਣਾ। ਮੌਸਮ ਇੱਥੇ ਇੰਨਾ ਗਰਮ ਹੈ ਨਾ, ਸਵੇਰੇ ਸਿਰ ਇੰਨਾ ਦੁਖਦਾ ਸੀ ਕਿਉਂਕਿ ਮੈਨੂੰ ਘੱਟੋ ਘੱਟ ਮੋੜ ਲਾ ਪ੍ਰਭ ਇੱਥੋਂ ਘੱਟੋ ਘੱਟ ਪੰਜ ਵਾਰ ਗੱਡੀ ਚੋਂ ਅੰਦਰ ਬਾਹਰ ਹੋਣਾ ਪਿਆ ਔਰ ਗੱਡੀ 'ਚ ਏਸੀ ਲਾਉਣਾ ਪੈਂਦਾ, ਮਜਬੂਰੀ ਹੈ। ਉੱਤਰਦੇ ਸਮੇਂ ਹੀ ਇੰਨੀ ਧੁੱਪ ਤਪਸ਼ ਇੱਥੇ ਤੇਜ਼ ਹੈ ਕਿ ਬੁਰਾ ਹਾਲ ਹੋ ਜਾਂਦਾ। ਐ ਲੱਗਦਾ ਤਾਂ ਉਹ ਮਸ਼ਹੂਰੀ ਨਹੀਂ ਆਉਂਦੀ ਹੁੰਦੀ ਕਿ ਬੱਚਾ ਸਕੂਲੋਂ ਆਉਂਦਾ ਸੂਰਜ ਸਾਰਾ ਗਲੂਕੋਸ ਪੀ ਜਾਂਦਾ, ਐਦਾਂ ਮਹਿਸੂਸ ਹੋਣ ਲੱਗ ਪੈਂਦਾ। ਇਸ ਕਰਕੇ ਹਾਂ ਬੜੀ ਔਖੀ ਸਥਿਤੀ ਬਣੀ ਹੋਈ ਆ। ਸਾਹਾਪੁਰ ਪੱਟੀ ਵੀ ਹੋ ਰਿਹਾ ਜ਼ਿਲ੍ਹਾ, ਦੱਸੋ ਫਿਰ ਨਵੇਂ ਸ਼ਹਿਰ ਨਾਲ ਕੀ ਵੈਰ ਹੈ? ਲੁਧਿਆਣਾ ਵਿੱਚ ਵੀ ਹੋ ਰਿਹਾ। ਅੱਛਾ ਬਈ ਮੰਤਰੀਆਂ ਦੀ ਰੈਲੀ 'ਚ ਜਦੋਂ ਮੀਂਹ ਪੈ ਜਾਵੇ ਕਿੰਨਾ ਵਧੀਆ ਲੱਗਣਾ ਨਾ। ਆਏ ਕੋਈ ਪੰਜਾਬ ਬਚਾਈ ਜਾਂਦਾ, ਕੋਈ ਪਾਰਟੀ ਬਚਾਈ ਜਾਂਦਾ, ਕੋਈ ਤੇਰਾਂ ਜ਼ੀਰੋ ਕਰੀ ਜਾਂਦਾ, ਕੋਈ ਕਹਿੰਦਾ ਅਸੀਂ ਬਦਲਾਵ ਲੈ ਕੇ ਆਵਾਂਗੇ। ਭਰਾਵਾ ਸਾਡੇ ਲਈ ਕੋਈ ਸੋਚ ਲਓ। ਗੀਤਾ ਮਹਿਰਾ ਕਹਿੰਦੇ ਸੂਰੀ ਸਾਹਿਬ ਸਤਿ ਸ੍ਰੀ ਅਕਾਲ, ਨਮਸਕਾਰ, ਸਤਿ ਸ੍ਰੀ ਅਕਾਲ। ਕੋਈ ਸਾਡੇ ਬਾਰੇ ਸੋਚਦਾ। ਇੱਥੇ ਟੋਆ, ਇੱਥੇ ਮੈਨੂੰ ਮੈਨੂੰ ਟੋਏ ਨੇ ਮਾਰਨਾ ਸੀ, ਮੇਰੀ ਗੱਡੀ ਸਲਿੱਪ ਕਰਕੇ ਸੌ ਮੀਟਰ ਜਾ ਕੇ ਖੰਭੇ 'ਚ ਵੱਜੀ ਸੀ, ਪਰ ਰੱਬ ਨੇ ਬਚਾ ਲਿਆ। ਲੀਡਰਾਂ ਨੇ ਮਾਰਨੇ 'ਚ ਕੋਈ ਕਸਰ ਨਹੀਂ ਛੱਡੀ, ਬਸ ਰੱਬ ਨੇ ਹੀ ਰੱਖ ਲਿਆ। ਰਾਹੋਂ ਬੰਦ ਹੋ ਗਿਆ, ਮੀਂਹ ਪੈ ਕੇ ਵੀ ਬੰਦ ਹੋ ਗਿਆ। ਆ ਤੁਹਾਡੇ ਉਹ ਮਹਾਰਾਜ ਬੋੜੋ ਜੀ, ਮੈਨੂੰ ਲੱਗਦਾ ਟੈਂਕੀ ਹਲੇ ਭਰੀ ਨਹੀਂ।
Nawanshahr ਮਿੱਟੀ ਜ਼ਰੂਰੀ ਆ।
ਲੋਕਾਂ ਦੇ ਪੈ ਪੈ ਕੇ ਵੀ ਹਟ ਗਿਆ, ਸਾਡੇ ਸ਼ੁਰੂ ਹੀ ਨਹੀਂ ਹੋਇਆ। ਚਲੋ ਠੀਕ ਹੈ ਜੀ, ਗਾਣੇ ਧੜਾ ਧੜ ਆਉਣਗੇ, ਤੁਹਾਨੂੰ ਨਚਾਵਾਂਗੇ ਵੀ। ਹੋ ਸਕਦਾ ਅਸੀਂ ਆਉਣ ਵਾਲੇ ਸਮੇਂ ਵਿੱਚ ਵਿਆਹਾਂ ਸ਼ਾਦੀਆਂ 'ਚ ਵੀ ਤੁਹਾਨੂੰ ਨੱਚਦੇ ਨਜ਼ਰ ਆ ਜਾਈਏ, ਪਰ ਪੈਸੇ ਲੈ ਕੇ। ਠੀਕ ਹੈ ਜੀ, ਸਟੇਜਾਂ ਸ਼ੋਹਾਂ ਦੀ ਵੀ ਤਿਆਰੀਆਂ ਹੋ ਰਹੀਆਂ, ਵੀਡੀਓ ਮੇਕਿੰਗ ਦੀ ਵੀ ਤਿਆਰੀ ਹੋ ਰਹੀ ਹੈ, ਸਭ ਕੁਝ ਕਰਾਂਗੇ, ਤਿਆਰੀਆਂ ਹੋ ਰਹੀਆਂ, ਪਰ ਸਾਡੀ ਟੀਮ ਛੋਟੀ ਹੋਣ ਕਰਕੇ ਜੇ ਆਪਾਂ ਦਸ ਚੀਜ਼ਾਂ ਪਲਾਨ ਕਰਦੇ, ਦੋ ਤਿੰਨ ਕੀ ਕਰ ਪਾਉਂਦੇ ਆ। ਕਿਦਾਂ ਵਸੀਮ, ਦੋ ਤਿੰਨ ਕੀ ਕਰ ਪਾਉਂਦੇ, ਕਿਉਂਕਿ ਟੀਮ ਛੋਟੀ ਹੈ। ਜੁੜੋ ਯਾਰ, ਸਾਡੇ ਨਾਲ ਜੁੜੋ, ਤਾਂ ਹੀ ਕੁਝ ਵੱਡਾ ਹੋਵੇਗਾ। ਕੱਲਾ ਬੰਦਾ ਤੁਹਾਨੂੰ ਪਤਾ ਉਹਦੀ ਕਪੈਸਿਟੀ ਇਹੀ ਹੁੰਦੀ ਹੈ ਕਿ ਦਿਹਾੜੀ ਚ ਆ ਗਿੱਪੀ ਗਰੇਵਾਲ ਕਿੱਦਾਂ ਟੱਪਦਾ ਪਿਆ ਆਹ ਉਹਦੇ ਛਿੰਦਾ ਛਿੰਦਾ ਨੂੰ ਪਾਪਾ ਇਹਦੇ ਗੇਟ 'ਚ ਚੀਜ਼ ਆਈ ਆ, ਪੈਸੇ ਬਣਾਈ ਜਾਂਦਾ। ਅੱਛਾ ਇੱਕ ਚੀਜ਼ ਹੋਰ ਆ, ਦੇਖੋ ਕ੍ਰੀਏਟੀਵਿਟੀ ਕਿੱਦਾਂ ਘਟਦੀ ਜਾਂਦੀ ਹੈ। ਇਹਨਾਂ ਨੇ ਕੁਝ ਰੀਲਾਂ ਬਣਾਈਆਂ ਪੁਰਾਣੀਆਂ ਲੋਕਾਂ ਦੀਆਂ ਚੱਕ ਚੱਕ ਕੇ, ਇਹਨਾਂ ਦੇ ਰੀਲਾਂ ਨੂੰ ਅੱਸੀ ਅੱਸੀ ਹਜ਼ਾਰ ਲੱਖ ਲੱਖ ਲਾਈਕ, ਜਿਹੜਾ ਬੰਦੇ ਦੀ ਓਰੀਜਨਲ ਕ੍ਰੀਏਟੀਵਿਟੀ ਉਹਨੂੰ ਲਾਈਕ ਹੀ ਬਹੁਤ ਘੱਟ ਆਉਂਦੇ ਆ। ਤਾਂ ਨਵਿਆਂ ਨੂੰ ਵੀ ਮੌਕਾ ਦਿਆ ਕਰੋ ਜੀ, ਨਾ ਲੀਡਰ ਨਵਿਆਂ ਨੂੰ ਮੌਕਾ ਦਿੰਦੇ ਆ, ਨਾ ਕਲਾਕਾਰ ਨਵਿਆਂ ਨੂੰ ਮੌਕਾ ਦਿੰਦੇ ਆ। ਵਸੀਮ ਕੀ ਹਾਲ ਚਾਲ?
ਹੋਰ ਕੀ ਹਾਲ ਚਾਲ ਹੈ ਭਾਜੀ?
ਵਧੀਆ। ਆਡੀਅੰਸ ਨੂੰ ਹਾਉ ਹਾਈ ਕਰ ਦਿਓ ਸਾਡੇ ਪਰਿਵਾਰਕ ਮੈਂਬਰਾਂ ਨੂੰ।
Hello, hi.
ਆ ਹੋ ਯੂ ਬਾਰੀ ਫਾਈਨ?
ਫਾਈਨ.
ਹੂੰ, ਜਿਹੜਾ ਪਰਚੀ ਨਾ ਕਟਾਵੇ ਉਹ ਤੋਂ ਵੀ ਕੀ ਲੈਣਾ? ਫਾਈਨ।
ਫਾਈਨ.
ਚਲੋ ਠੀਕ ਹੈ ਜੀ, ਇਹ ਮੁੰਡਾ ਬੜਾ ਪਿਆਰਾ ਹੈ। ਤੇ ਬਾਰਿਸ਼ ਪੂਰੇ ਆਸਾਰ ਨੇ, ਪੂਰੇ ਆਸਾਰ। ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਪ੍ਰਤਿਮਾ ਇੱਥੇ ਵੀ ਹੈ, ਸਟੈਚੂ ਇੱਥੇ ਵੀ ਹੈ, ਪਰ ਪਤਾ ਨਹੀਂ ਕਿੰਨੇ ਕੁ ਨੂੰ ਪਤਾ ਕਿ ਨਹੀਂ ਪਤਾ। ਪਰ ਮੈਂ ਬੜੀ ਵਾਰ ਕਹਿ ਚੁੱਕਾ ਕਿ ਇਹ ਜਿੰਨੀ ਕੁ ਜਿਹੜੀ ਬਾਉਂਡਰੀ ਹੈ, ਜਿੰਨੀ ਕੁ ਜਗ੍ਹਾ ਹੈ ਜਿਹੜੀ, ਉਹ ਸਾਨੂੰ ਦੇ ਦਿੱਤੀ ਜਾਵੇ ਤਾਂ ਅਸੀਂ ਸਾਫ਼ ਸਫਾਈ ਕਰਕੇ ਇੱਥੇ ਬੈਠਣ ਯੋਗ ਜਗ੍ਹਾ ਬਣਾ ਦਈਏ, ਤਾਂ ਜੋ ਆਉਂਦੇ ਜਾਂਦੇ ਹਰ ਬੰਦੇ ਨੂੰ ਪਤਾ ਲੱਗੇ ਕਿ ਇੱਥੇ ਵੀ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਪ੍ਰਤਿਮਾ ਹੈਗੀ ਆ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਹਾਂਜੀ, ਤੁਸੀਂ ਕੁਝ ਕਹਿਣਾ?
ਨਹੀਂ ਨਹੀਂ ਭਾਜੀ, ਬਹੁਤ ਵਧੀਆ।
ਕੀ ਬਹੁਤ ਵਧੀਆ।
ਮੀਂਹ ਨਹੀਂ ਪਿਆ ਅੱਜ ਤਾਂ Nawanshahr ਚ, ਮਿੱਟੀ ਹੀ ਪਈ ਆ।
ਆਹ ਲੈ ਇੱਥੇ ਦੋ ਚਾਰ ਕਿਣੀਆਂ ਹੀ ਪਈਆਂ ਆਵੇ ਹਨਾ, ਮਿੱਟੀ ਪਈ ਆ, ਮੀਂਹ ਨਹੀਂ ਪਿਆ।
ਬਸ ਮਿੱਟੀ ਨਾਲੇ ਭਰੇ ਆ।
ਅੱਖਾਂ 'ਚ ਮਿੱਟੀ ਲੀਡਰਾਂ ਨੇ ਪਾ ਦੇਣੀ ਆ। ਦੁਬਈ ਵਾਲਿਆਂ ਕੋਲੋਂ ਪਵਾ ਦਈਏ ਮੀਂਹ, ਰਹਿਣ ਦੋ ਭਰਾਵਾ, ਉਧਰ ਤਾਂ ਤੂਫਾਨ ਹੀ ਆਉਂਦੇ ਆ, ਉਹ ਤਾਂ ਦੂਜਾ ਮੀਂਹ ਪਵਾਉਂਦੇ ਆ, ਕਿਹੜਾ ਕੈਮੀਕਲ ਵਾਲਾ, ਰਹਿਣੇ ਦੋ। ਹੋਰ ਲੋਕਾਂ ਦੀ ਅੱਖਾਂ 'ਚ ਮੀਂਹ ਪੈ ਜਾਵੇ ਤਾਂ ਚਲੋ, ਲੀਡਰਾਂ ਨੇ ਤਾਂ ਘੱਟਾ ਹੀ ਪਾਉਣਾ, ਆਮ ਲੋਕਾਂ ਦੀ ਸੇਫਟੀ ਬਣੀ ਰਹੇ, ਸਾਡੀ ਤਾਂ ਇਹੀ ਤਮੰਨਾ ਹੈ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ, ਬਹੁਤ ਬਹੁਤ ਸ਼ੁਕਰੀਆ। ਬਣੇ ਰਹਿਣਾ ਵੀ Nawanshahr ਨਾਲ। ਛੋਟੀ dinesh suri ਆ ਸਾਡੇ ਪ੍ਰਭ ਨੂੰ ਵੀ ਦਿਓ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹੋਣਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।